Welcome to my blog. Jaswinder Sidhu ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ। ਸਾਰੇ ਭੈਣ ਭਰਾਵਾਂ ਨੂੰ ਵਧਾਈਆਂ ਭਾਈ। ਅੱਜ ਅਸੀਂ ਸਾਂਝੀ ਤਾਰੀ, ਪਹਿਲਾਂ ਸਵੇਰੇ ਰਾਤ ਅਸੀਂ ਗਏ ਹੋਏ ਸੀਗੇ ਕਿਸੇ ਪਾਸੇ, ਸਰਪ੍ਰਾਈਜ਼ ਤੁਹਾਨੂੰ ਦਵਾਂਗੇ। ਤੇ ਫਿਰ ਅਸੀਂ ਸਾਂਝੀ ਤਾਰੀ ਸਵੇਰੇ ਸਾਂਝੀ ਤਾਰ ਕੇ ਆ ਕੇ ਫਿਰ ਅੱਜ ਦੁਸਹਿਰੇ ਵਾਲੇ ਦਿਨ ਹੁੰਦਾ ਹੈ ਇੱਕ ਹੋਰ ਵੀ ਤਿਉਹਾਰ ਹੁੰਦਾ ਹੈ, ਹਾਂ, ਜੌਂ ਟੰਗਦੇ ਹੁੰਦੇ ਆ।
ਜੌਂ ਜੌਂ ਟੰਗਦੇ ਹੁੰਦੇ ਆ।
ਹੁਣ ਅਸੀਂ ਆਪਣੇ ਜੋਤਾ ਤੇ ਨੂਰਾ, ਸਾਡੇ ਦੋਨਾਂ ਭਰਾਵਾਂ ਦੇ ਸਿਰ ਤੇ ਜੋਤ ਤੇ ਨੂਰਾ, ਜੋਤਾ ਤੇ ਨੂਰਾ, ਵੇ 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 ਜੋਤਾ ਤੇ ਨੂਰਾ ਭਾਈ ਜੌਂ ਟੰਗਣਗੇ।
ਜੋਤੀ ਨੂਰਾ, ਹਾਂ ਚੱਲ ਬਈ, ਚੱਲ ਆਪਣੇ ਆਇਆ ਵਾ, ਆ ਜਾ ਆਇਆ ਬਈ ਜੋਤੇ,
ਸਾਰੇ ਭੈਣ ਭਰਾ ਨਾਲ ਜੁੜੇ ਰਹੋ, ਨਾਲ ਜੁੜੇ ਰਹੋ ਸਾਰੇ ਭੈਣ ਭਰਾ।
ਆਇਆ ਪੁੱਤ, ਤੂੰ ਵੀ ਚੱਲ ਆਇਆ ਨੂਰਾ,
ਤੁਸੀਂ ਬਹੁਤ ਸਾਥ ਦਿੰਦੇ ਹੋ, ਬਹੁਤ ਪਿਆਰ ਕਰਦੇ ਹੋ। ਐਂ ਬਸ ਸਾਡੀਆਂ ਵੀਡੀਓ ਨੂੰ ਪਿਆਰ ਕਰਦੇ ਰਹੋ।
ਆ ਪੁੱਤ ਤੂੰ ਵੀ ਆ ਜਾ।
ਆਪਦੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ, ਇਹ ਤੁਹਾਡਾ ਹੀ ਚੈਨਲ ਆ ਬਸ, ਸਾਡਾ ਨਹੀਂ, ਤੁਹਾਡਾ ਹੀ ਹੈ ਭਾਈ। ਵੱਧ ਤੋਂ ਵੱਧ ਚੈਨਲ ਨੂੰ ਗਰੋ ਕਰੋ,
ਵਾਹਿਗੁਰੂ, ਕੋਈ ਨਹੀਂ, ਕੋਈ ਨੂਰਾ ਨੂਰਾ ਨੂਰਾ। ਚਲੋ ਵਾਹ, ਇੱਧਰ ਆ ਜਾਓ।
ਵੱਧ ਤੋਂ ਵੱਧ ਭਰਾ ਭੈਣ ਭਰਾ। ਦੋਸਤੋ, ਸਾਡਾ ਰਾਤ ਬਹੁਤ ਵੱਡਾ ਸਟੰਟ ਹੋਇਆ,
ਕੱਲ ਨੂੰ ਕੱਲ ਨੂੰ ਦੱਸਾਂਗੇ, ਸਵੇਰੇ ਦੱਸ ਦਾਂਗੇ।
ਤੁਹਾਨੂੰ ਵੀਡੀਓ ਵੀਡੀਓ ਦਿਖਾਵਾਂਗੇ।
ਹਾਂ, ਉਹ ਬਣਾਈ ਸੀ ਵੀਡੀਓ।
ਉਦੋਂ ਨਹੀਂ ਬਣਾਈ ਹੈਗੀ, ਬਾਅਦ ਚ ਬਣਾਈ ਆ ਵੀ ਆਹ ਕੁਛ ਹੋਇਆ।
ਵਾਹਿਗੁਰੂ ਵਾਹਿਗੁਰੂ
ਬਹੁਤ ਗਲਤ ਕੰਮ ਹੋ ਗਿਆ, ਬਚ ਗਏ।
ਵਾਹਿਗੁਰੂ
ਵਾਹਿਗੁਰੂ ਪ੍ਰਮਾਤਮਾ ਖੁਸ਼ ਰੱਖੇ ਭਾਈ ਤੁਹਾਨੂੰ, ਖੁਸ਼ੀਆਂ ਬਖਸ਼ੇ ਪ੍ਰਮਾਤਮਾ ਤੁਹਾਨੂੰ, ਚੜ੍ਹਦੀਆਂ ਕਲਾਂ ਚ ਰੱਖੇ।
ਵਾਹਿਗੁਰੂ। ਤੂੰ ਇੱਧਰ ਬਹਿ ਜਾ, ਉੱਤੇ ਤੂੰ ਉੱਥੇ ਬਹਿ ਜਾ। ਪੈ ਯਾਰ, ਬਟੂਆ ਉੱਧਰ ਪਿਆ ਵਾ।
ਕੋਈ ਨਾ, ਪੈਸੇ ਘਰ 'ਚ ਹੀ ਆ ਆਪਾਂ। ਆ ਬੈਠ ਪੁੱਤ, ਗੋਦੀ 'ਚ ਬਹਿ ਜਾ।
ਓਏ ਬਹਿ
ਸਾਰੇ ਭੈਣ ਭਰਾ ਬਸ ਜੁੜੇ ਰਿਹਾ ਕਰੋ ਐਂ। ਤੁਹਾਡਾ ਪਿਆਰ ਚਾਹੀਦਾ, ਤੁਹਾਡਾ ਪਿਆਰ ਚਾਹੀਦਾ, ਵੱਧ ਤੋਂ ਵੱਧ ਪਿਆਰ ਕਰੋ। ਐਂ ਵੀਡੀਓ ਨੂੰ ਪਿਆਰ ਕਰੋ ਵੱਧ ਤੋਂ ਵੱਧ, ਇਹ ਵੀਡੀਓ ਨੂੰ ਪਿਆਰ ਕਰੋ ਵੱਧ ਤੋਂ ਵੱਧ। ਸਾਰੇ ਭੈਣ ਭਰਾ ਜੁੜੇ ਰਹੋ, ਵੱਧ ਤੋਂ ਵੱਧ ਜੁੜੇ ਰਿਹਾ ਕਰੋ। ਤੁਹਾਡੇ ਪਿਆਰ ਦੇ ਨਾਲ ਨੀਵਾਂ ਕਰ ਭਾਬੀ ਹੱਥ ਉੱਤੇ।
ਦੁਬਾਰਾ ਗੱਲ ਨਾ ਕਰੀਏ।
ਸਾਰੇ ਭੈਣ ਭਰਾ ਵੀਡੀਓ ਨੂੰ ਪਿਆਰ ਦਿੰਦੇ ਰਹੋ, ਤੁਸੀਂ ਬਹੁਤ ਪਿਆਰ ਕਰਦੇ ਹੋ। ਤੇ ਜੌਂ ਬੰਨ ਤੇ ਨੂਰਾ ਵੀ ਇਹਦੇ ਸਟਾਈਲ ਦੇ ਨਾਲ ਜੌਂ ਟੰਗੀ ਫਿਰਦਾ, ਪੁਸ਼ਪਾ ਰਾਜ ਨਹੀਂ ਦਬੇਗਾ। ਯਾ ਇਹ ਠੀਕ ਖੁਸ਼ ਹੋ ਗਏ ਨੂੰ ਰਾਤ ਨੂੰ ਹੰਭ ਗਏ ਭਾਈ, ਸਾਰੇ ਰਾਤ ਅਸੀਂ ਹੰਭ ਗਏ ਬਹੁਤ। ਤੇ ਉਹ ਬੰਦ ਕੋਈ ਉੱਠਿਆ ਮੈਂ ਅੱਜ ਤਾਂ ਇਹ ਵੀਡੀਓ ਨਹੀਂ ਬਹੁਤ, ਅੱਜ ਤਾਂ ਹੋ ਗਿਆ ਕੰਮ, ਹੁਣ ਪਾਵਾਂਗੇ।
ਹੁਣੀ ਉੱਠਿਆ ਅੱਜ ਚੌਂ ਵੀ ਲੇਟ ਬੰਨਿਆ।
ਸਾਰੇ ਵੱਧ ਤੋਂ ਵੱਧ ਪਿਆਰ ਦਿਆ ਕਰੋ ਭਾਈ, ਤੁਸੀਂ ਬਹੁਤ ਪਿਆਰ ਕਰਦੇ ਹੋ, ਸਤਿਕਾਰ ਕਰਦੇ ਹੋ। ਕਮੈਂਟਾਂ ਦੇ ਵਿੱਚ ਦੱਸਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਸਾਰੇ ਭੈਣ ਭਰਾ ਵੀ ਕਿਵੇਂ ਵੀ ਹੋਰ ਅਸੀਂ ਕਿਵੇਂ ਹੋਰ ਵੀ ਕਿਵੇਂ ਕੰਟੈਂਟ ਵੀ ਦੱਸ ਦਿਆ ਕਰੋ।
ਹਾਂ,
ਸਾਰਾ ਕੁਝ ਜਿਹੜਾ ਕੁਝ ਵੀ ਮਨ 'ਚ ਹੁੰਦਾ ਦੱਸ ਦਿਆ ਕਰੋ।
ਵੀਡੀਓ ਬੰਦੇ ਬਹੁਤ ਦੇਖਦੇ ਨੇ, ਪਰ ਦੱਸਿਆ ਕਰੋ।
ਹਾਂਜੀ, ਦੱਸਿਆ ਕਰੋ ਵੀ ਆਹ ਵੀ ਇਹ ਆਹ ਚੀਜ਼ ਤੇ ਬਣਾ ਲਓ ਤੁਸੀਂ। ਹੁਣ ਮੇਰੇ ਤੋਂ ਤੁਰਤਾ ਹੀ ਹੁੰਦਾ ਨਹੀਂ, ਫਿਰ ਕੋਈ ਹਾਸਾ ਖੇਡਾ ਇੰਨਾ ਅਸੀਂ ਕਰ ਨਹੀਂ ਸਕਦੇ। ਹੁਣ ਗੁਗਲੀ ਮੁਗਲੀ ਉਹਨਾਂ ਕੀ ਮੈਂ ਗੁਗਲੀ, ਹਾਂ ਹੁਣ ਕੀ ਕਰੀ ਹੋਰ ਤੁਹਾਨੂੰ ਤੁਸੀਂ ਸਭ ਸਿਆਣੇ ਹੋ ਨਾ। ਤੇ ਬਾਕੀ ਭਾਈ ਹਾਂ ਰਾਤ ਵਾਲੀ ਵੀਡੀਓ ਪਾਵਾਂਗੇ, ਬਹੁਤ ਲੰਬੀਆਂ ਲੰਬੀਆਂ ਵੀਡੀਓ ਨੇ।
ਨਹੀਂ, ਬਾਕੀ ਜਿਹੜਾ ਰਾਤ ਹੈ ਜਿਹੜੀ ਵੀਡੀਓ ਆਪਾਂ ਪਾਵਾਂਗੇ ਕੱਲ ਨੂੰ। ਅੱਜ ਥੋੜਾ ਜਿਹਾ ਲੇਟ ਹੋ ਗਿਆ ਤੇ ਦੁਸਹਿਰੇ ਕਰਕੇ, ਫਿਰ ਕੱਲ ਨੂੰ ਪਾਵਾਂਗੇ।
ਤੇ ਦੁਸਹਿਰੇ ਦੁਸਹਿਰੇ ਦੀਆਂ ਸਾਰਿਆਂ ਨੂੰ ਵਧਾਈਆਂ ਭਾਈ, ਚਲੋ ਵਧਾਈਆਂ ਦੇ ਦੇ ਕਹਿ ਮੈਂ ਤਾਂ ਕਹਿ ਤਾਂ ਦਿੱਤੀਆਂ ਨਹੀਂ ਵਧਾਈਆਂ ਦੁਸਹਿਰੇ ਦੀਆਂ, ਗਏ ਦੋਸਤਾਂ
ਕੱਲ ਤਾਂ ਪਰਮਾਤਮਾ ਨੇ ਹੱਥ ਦੇ ਕੇ ਬਚਾਇਆ। ਹਾਂ, ਤੂੰ ਕਹੇ ਬਸ ਠੀਕ ਹੈ। ਦੁਸਹਿਰੇ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾਂ 'ਚ ਰੱਖੇ।
ਮੁਬਾਰਕ, ਚੜ੍ਹਦੀਆਂ ਕਲਾਂ ਦੇ
ਤੇ ਬਾਕੀ ਤੁਸੀਂ ਸਾਰੇ ਸ਼ੇਅਰ ਕਰੋ, ਕਮੈਂਟ ਕਰਿਓ, ਸਬਸਕ੍ਰਾਈਬਰ ਕਰਿਓ।
ਖੁਸ਼ੀਆਂ,
ਬਾਕੀ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਪਰਮਾਤਮਾ, ਖੁਸ਼ੀਆਂ ਬਖਸ਼ੇ। ਸਾਰੇ ਭੈਣ ਭਰਾ ਹੈਪ ਵਧਾਇਆ ਕਰੋ ਚੈਨਲ ਦੀ ਵੱਧ ਤੋਂ ਵੱਧ। ਇਹ ਤਿੰਨ ਹਫ਼ਤੇ 'ਚ ਤੁਹਾਨੂੰ ਪਤਾ ਹੀ ਆ ਵੱਧਦੀ ਆ, ਇੰਨਾ ਕੁ ਗਰੀਬ ਦੀ ਹੈਲਪ ਕਰ ਦਿਓ ਸਾਰੇ ਭੈਣ ਭਰਾ, ਚੈਨਲ ਆਪਣਾ ਗਰੋ ਕਰ ਜਾਵੇ। ਇੱਕ ਬਸ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਸਿਰ ਤੇ ਹੀ ਹੈ ਸਾਰਾ ਕੁਝ, ਚਾਹੇ ਜਿਵੇਂ ਮਰਜ਼ੀ ਕਰ ਲਓ ਪਰ ਲਾਜ ਰੱਖ ਲਿਓ, ਦੱਬੀ ਚੱਲੋ ਕੰਮ ਨੂੰ। ਦੁਸਹਿਰਾ ਸਾਰੇ ਖੁਸ਼ੀਆਂ ਮਨਾਓ ਤੇ ਭੰਗੜੇ ਪਾਓ।
ਪਾਓ
ਤੇ ਭਾਈ ਕਮੈਂਟ ਕਰਿਓ ਵੱਧ ਤੋਂ ਵੱਧ, ਕਮੈਂਟ, ਲਾਇਕ, ਸ਼ੇਅਰ ਤੇ ਹੈਪ ਵੱਧ ਤੋਂ ਵੱਧ ਵਧਾਓ।
ਬਤਾਓ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਇੱਕ ਹੀ।
ਇੱਕ ਟਾਈਮ ਇੱਕ ਦੋ।